ਰਿਆਸਤੇ ਨਾਬਾ ਪ੍ਰੈਸ ਕਲੱਬ ਵੱਲੋਂ ਅੱਜ ਡਾਇਟ ਵਿਖੇ ਨਸ਼ਿਆਂ ਦੇ ਮੁੱਦੇ ਤੇ ਵਿਸ਼ੇਸ਼ ਤੌਰ ਤੇ ਸੈਮੀਨਾਰ ਕਰਵਾਇਆ ਗਿਆ ਜਿਸ ਵਿੱਚ ਮੁੱਖ ਬਲਾਹਰੇ ਦੇ ਤੌਰ ਤੇ ਡਾਕਟਰ ਹਰਸ਼ਿੰਦਰ ਕੌਰ ਨੇ ਸ਼ਿਰਕਤ ਕੀਤੀ ਇਸ ਸੈਮੀਨਾਰ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਲਕਾ ਬਧਾਇ ਗੁਰਦੇਵ ਸਿੰਘ ਦੇਮਾਨ ਐਸਪੀ ਪਟਿਆਲਾ ਮੁਹੰਮਦ ਸਰਫਰਾਜ ਆलम ਡੀਐਸਪੀ ਨਾਬਾ ਮਨਦੀਪ ਕੌਰ ਐਸ.ਡੀ. ਮਨਾਬਾ ਇਸਮਤ ਵਿਜੇ ਸਿੰਘ ਨੇ ਸ਼ਿਰਕਤ ਕਰਕੇ ਨਸ਼ਿਆਂ ਦੇ ਗੰਭੀਰ ਮੁੱਦੇ ਤੇ ਆਪਣੇ ਵਿਚਾਰ ਪ੍ਰਗਟ ਕੀਤੇ ਸਮਾਗਮ ਦੀ ਸ਼ੁਰੂਆਤ ਮੁੱਖ ਬੁਲਾਰੀ ਡਾਕਟਰ ਹਰਸ਼ਿੰਦਰ ਕੌਰ ਦੇ ਭਾਸ਼ਣ ਤੋਂ ਕੀਤੀ ਗਈ ਜਿਨ੍ਹਾਂ ਪੰਜਾਬ ਅੰਦਰ ਨਸ਼ਿਆਂ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਹਲਕਾ ਬਤਾਈ ਗੁਰਦੇਵ ਸਿੰਘ ਦੇਮਾਨ ਵੱਲੋਂ ਪ੍ਰੈਸ ਦੇ ਕੀਤੇ ਇਸ ਅਪਰਾਲੇ ਦੀ ਸਲਾਹਗਾ ਕੀਤੀ ਗਈ ریاਸਤ ਇਹ ਨਾਬਾ ਪ੍ਰੈਸ ਕਲੱਬ ਵੱਲੋਂ ਇਸ ਅਪਰਾਲੇ ਨੂੰ ਲੈ ਕੇ ਸ਼ਹਿਰ ਨਵਾਸੀ ਕਾਫੀ ਖੁਸ਼ ਨਜ਼ਰਾਈ ਰਿਆਸਤ ਨਾਬਾ ਪ੍ਰੈਸ ਕਲੱਬ ਬਲੌ ਨਸ਼ਿਆਂ ਖਿਲਾਫ ਛੇੜੀ ਗਈ ਇਸ ਮਹਿੰਮ ਨੂੰ ਅੱਗੇ ਵਧਾਉਣ ਦਾ ਫੈਸਲਾ ਕੀਤਾ ਗਿਆ ਅਤੇ ਸਕੂਲਾਂ ਵਿੱਚ ਨੌਜਵਾਨ ਵਿਦਿਆਰਥੀਆਂ ਨੂੰ ਨਸ਼ਾ ਪ੍ਰਤੀ ਜਾਗਰੂਕ ਕਰਨ ਲਈ ਇਸ ਤਰ੍ਹਾਂ ਦੇ ਸੈਮੀਨਾਰ ਆਯੋਜਿਤ ਕਰਨ ਦਾ ਵਾਅਦਾ ਕੀਤਾ ਗਿਆ ਰਿਆਸਤ ਨਾਬਾ ਪ੍ਰੈਸ ਕਲੱਬ ਵੱਲੋਂ ਨਾਬਾ ਹਲਕੇ ਦੇ ਸਕੂਲਾਂ ਵਿੱਚੋਂ ਹਰ ਸਾਲ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇਗਾ ਜੋ ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਸੰਬੰਧੀ ਚੰਗਾ ਭਾਸ਼ਣ ਦੇਣ ਜਾਂ ਚੰਗੀਆਂ ਲਿਖਤਾਂ ਲਿਖ ਕੇ ਆਪਣੇ ਆਲੇ ਦੁਆਲੇ ਨੂੰ ਨਸ਼ਾ ਤੋਂ ਬਚਣ ਲਈ ਜਾਗਰੂਕ ਕਰਨ ਲਈ ਚੰਗਾ ਰੋਲਾ ਦਾ ਕਰਨਗੇ ਸਮਾਗਮ ਦੌਰਾਨ ਸਰਕਾਰੀ ਐਲੀਮੈਂਟਰੀ ਸਕੂਲ ਬਿਨਾਹੀੜੀ ਤੇ ਛੋਟੇ-ਛੋਟੇ ਸਕੂਲੀ ਬੱਚਿਆਂ ਨੇ ਨਸ਼ਾ ਪ੍ਰਤੀ ਇੱਕ ਨਾਟਕ ਖੇਡਿਆ ਜਿਸ ਨੂੰ ਦਰਸ਼ਕਾਂ ਨੇ ਖੂਬ ਸراہਿਆ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਹੋਰ ਮਹਿਮਾਨਾਂ ਵੱਲੋਂ ਕੀ ਕਿਹਾ ਗਿਆ ਆਓ ਦੇਖਦੇ ਹਾਂ ਨਾਬਾ ਤੋਂ ਪੱਤਰਕਾਰ ਗੁਰੂ ਸਿੰਘ ਪੋਜੋ ਮਾਜਲੀ ਦੀ ਵਿਸ਼ੇਸ਼ ਰਿਪੋਰਟ ਰਿਆਸਤ ਨੰਬਰ ਪਲੱਸ ਕਲੱਬ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਨਾਭਾ ਦੇ ਵਿੱਚ ਡਾਇਟ ਜਿਹੜੀ ਸਖ ਸੰਸਥਾ ਜੀ ਵੱਲੋਂ ਕਰਵਾਇਆ ਗਿਆ ਨਾਭਾ ਦੇ ਵਿੱਚ ਇਹਦਾ ਵਿਸ਼ਾ ਜਿਹੜਾ ਸੀਗਾ ਉਹ ਸੀਗਾ ਕਿ ਨਸ਼ੇ ਜਿਹੜੇ ਆ ਉਹਨਾਂ ਤੋਂ ਕਿਵੇਂ ਮੁਕਤੀ ਪਾਈ ਜਾ ਸਕਦੀ ਹੈ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਤੇ ਬਹੁਤ ਹੀ ਸ਼ਾਨਦਾਰ ਸਮਾਗਮ ਜਿਹੜਾ ਹੋਇਆ ਇਹਦੇ ਵਿੱਚ ਅਲੱਗ-ਅਲੱਗ ਸ਼ਖਸੀਅਤਾਂ ਨੇ ਆਪਣੇ ਵਿਚਾਰ ਰੱਖੇ ਆ ਤਿੰਨ ਚੋੜ ਇਹ ਆ ਜੀ ਕਿ ਨਸ਼ੇ ਜਿਹੜੇ ਆ ਪੰਜਾਬ ਨਸ਼ਾ ਮੁਕਤ ਹੋ ਸਕਦਾ ਆ ਆਪਾਂ ਸਾਰੇ ਨਸ਼ਾ ਮੁਕਤ ਹੋ ਸਕਦੇ ਆ ਦੁਨੀਆ ਨਸ਼ਾ ਮੁਕਤ ਹੋ ਸਕਦੀ ਆ ਪਰ ਸਾਨੂੰ ਆਪਣੇ ਆਪ ਨੂੰ ਪ੍ਰਸ਼ਾਸਨ ਥੋੜੀ ਮਦਦ ਕਰ ਸਕਦਾ ਪੁਲਿਟਿਕਲ ਜ਼ਮਾਤ ਕੋਈ ਮਦਦ ਕਰ ਸਕਦੀ ਹੈ ਜੀ ਇੱਕ ਕਾਨੂੰਨ ਬਣਾਇਆ ਜਾ ਸਕਦਾ ਸਖਤੀ ਕੀਤੀ ਜਾ ਸਕਦੀ ਹੈ ਜਿਲ੍ਹਾ ਚ ਬੰਦ ਕੀਤਾ ਜਾ ਸਕਦਾ ਜੀ ਪਰ ਜੇ ਲੋਕ ਜਿਹੜੇ ਆ ਉਹ ਸਾਥ ਦੇਣ ਲੋਕ ਜਿਹੜੇ ਆ ਇਹਨੂੰ ਲੋਕ ਲਹਿਰ ਬਣਾ ਲੈਣ ਲੋਕ ਜਿਹੜੇ ਆ ਨਾਲ ਮਿਲ ਜਾਣ ਪ੍ਰਸ਼ਾਸਨ ਦੇ ਸਰਕਾਰ ਦੇ ਜੇ ਅਸੀਂ ਹਰ ਹਾਲ ਦੇ ਵੀ ਤੁਹਾਡੇ ਨਾਲ ਆ ਪਰ ਕੋਈ ਵੀ ਐਸਾ ਗਲਤ ਅੰਸਰ ਸਾਡੇ ਪਿੰਡ ਸਾਡੇ ਸ਼ਹਿਰ ਚ ਕਿਤੇ ਅਸੀਂ ਆਊਗਾ ਤਾਂ ਅਸੀਂ ਰਾਈਟ ਵੀ ਉਹਦੀ ਮੀਟਿੰਗ ਕਰਕੇ ਤੁਹਾਨੂੰ ਅਸੀਂ ਇੰਟਰਨੈਟ ਤਰੀਕੇ ਨਾਲ ਉਹਦੀ ਜਾਣਕਾਰੀ ਦਵਾਵਾਂਗੇ ਤਾਂ ਕਿ ਉਹਨੇ ਉੱਥੇ ਕੰਟਰੋਲ ਕੀਤਾ ਜਾ ਸਕੇ ਤਾਂ ਮੇਰਾ ਕਾਲਾ ਨਸ਼ਾ ਜਿਹੜਾ ਬਹੁਤ ਜਲਦੀ ਮੁਕਤ ਹੋਏਗਾ ਨਾਬਾ ਦੇ ਵਿੱਚ ਇਸ ਦੀ ਆਗਾਜ਼ ਕੀਤਾ ਸਾਰੇ ਪ੍ਰੈਸ ਕਲੱਬ ਦੇ ਸਾਰੇ ਭਾਈਚਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਇਸ ਉਪਰਾਲਾ ਦੇ ਉੱਪਰ ਬੜੀ ਗੌਰ ਦੇ ਨਾਲ ਇਸ ਸਮਾਗਮ ਜਿਹੜਾ ਧਿਆਨ ਦੇ ਨਾਲ ਰੱਖ ਕੇ ਸਾਰੇ ਅਫਸਰ ਸਾਹਿਬਾਨ ਨੇ ਮੈਨੂੰ ਇੱਥੇ ਬੁਲਾ ਕੇ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ ਔਰ ਖਾਸ ਕਰਕੇ ਜਿਹੜੇ ਬੱਚੇ ਸਕੂਲਾਂ ਦੇ ਵਿੱਚੀ ਉਹਨਾਂ ਨੂੰ ਵੀ ਬੁਲਾਇਆ ਔਰ ਅਸੀਂ ਪ੍ਰਣ ਕੀਤਾ ਕਿ ਅਸੀਂ ਸਾਰੇ ਜੇ ਕਿਸੇ ਨੂੰ ਨਹੀਂ ਬਦਲ ਸਕਦੇ ਘੱਟੋ ਘੱਟ ਆਪ ਅਸੀਂ ਨਸ਼ਾ ਮੁਕਤ ਹੋ ਕੇ ਆਪਾਂ ਸੰਸਾਰ ਦੇ ਵਿੱਚ ਆਪਣਾ ਯੋਗਦਾਨ ਪਾਈਏ ਮੈਨੂੰ ਉਮੀਦ ਹੈ ਕਿ ਪੰਜਾਬ ਬਹੁਤ ਜਲਦੀ ਜਿਹੜਾ ਉਹ ਨਸ਼ਾ ਮੁਕਤੀ ਵਾਲੇ ਪਾਸੇ ਵਧੇਗਾ ਔਰ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਡਾ ਵੀ ਇਹ ਬਹੁਤ ਵੱਡਾ ਇੱਕ ਧਿਆਨ ਇਸ ਗੱਲ ਤੇ ਉੱਪਰ ਹੈ ਕਿ ਪੰਜਾਬ ਜਿਹੜਾ ਉਹ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਹੈ ਇਹ ਗੁਰੂਆਂ ਪੀਰਾਂ ਫਕੀਰਾਂ

और मैं पब्लिक में भी थोड़े माध्यम में यकीन करना चाहूँगा कि इस मुहिम से बढ़ चढ़ के हिस्सा लें और पॉजिटिव कंट्रीब्यूशन करें और अपने जवाब हैं जिन्हें स्टूडेंट्स हैं जिन्हें नौजवान हैं वो अपनी एनर्जी में पॉजिटिव ना का मत करें कई लोगों के मतलब अगे नहीं आगे जो है नशा का इस तरह की टाइम थोड़ा वक्त लगता ही लगता है हाँ बट कुछ रिजल्ट देखो कि कितने नाम महीने से छः महीने साल में तो काफ़ी बेहतरीन रिजल्ट आए उन्होंने वास्ते तो अभी यही अपील करेंगे जो एडिक्ट है इवन सोसाइटी में भी अभी अपील करेंगे कि उन्होंने मतलब सपोर्ट करें जिमें कि मतलब ना कुछ एडिक्ट जो है डी एडिक्शन पास जानते हैं तो उन्होंने सोसाइटी का पार्ट मोड़ बनाया था इस करके ये मुहिम का थैंक यू ਮੇਰੇ ਹਿਸਾਬ ਨਾਲ ਇਹ ਇੱਕ ਨੀਲ ਪੱਥਰ ਸਾਬਤ ਹੋਣ ਵਾਲਾ ਕਿਉਂਕਿ ਇਹੋ ਜਿਹੀ ਗੱਲ ਜਦੋਂ মিডিਆ ਵਰਗਾ ਇੱਕ ਥੰਮ ਸ਼ੁਰੂ ਹੋ ਜਾਂਦਾ ਸਾਡੇ ਵਿੱਚ ਜਾਣਕਾਰੀ ਤਾਂ ਹੁਣ ਸਭ ਨੂੰ ਹੈ ਜਿਸ ਤਰੀਕੇ ਦੀ ਮਿਲੀ ਭੁਗਤ ਚਲਦੀ ਹੈ ਸਭ ਜਾਣਦੇ ਪਰ ਜਦੋਂ ਇੱਕ মিডিਆ ਵੱਲੋਂ ਅਵੇਅਰਨੈਸ ਕੈਂਪੇਨ ਹੋਏਗਾ ਜਿਸ ਵਿੱਚ ਲੋਕਾਂ ਨੂੰ ਮੈਂ ਅੱਜ ਤੁਹਾਡੇ ਨਾਲ ਇੱਕ ਅਜਿਹੀ ਗੱਲ ਸਾਂਝੀ ਕਰਨਾ ਚਾਹਨੀ ਹਾਂ ਲਗਭਗ 31 ਸਾਲ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਜਦੋਂ ਕ੍ਰੂਨ ਹੱਤਿਆ ਦੇ ਵਿਰੁੱਧ ਆਵਾਜ਼ ਚੁਕਣੀ ਤਾਂ ਬਿਲਕੁਲ ਕੋਈ ਵੀ ਸੁਣਦਾ ਨਹੀਂ ਸੀ ਤੇ ਮੈਂ ਸਲੂਟ ਕਰਦੀ ਆ ਮੀਡੀਆ ਨੂੰ ਕਿ ਮੈਂ 10 11 ਸਾਲ ਇਸੇ ਤਰ੍ਹਾਂ ਲੱਗੀ ਦੀ ਕੋਈ ਫਾਇਦਾ ਨਹੀਂ ਹੋਇਆ ਜਿਸ ਦਿਨ ਮੀਡੀਆ ਵਾਲੇ ਨਾਲ ਜੁੜੇ ਤਾਂ ਤੁਸੀਂ ਦੇਖ ਸਕਦੇ ਹੋ ਉਸ ਦਿਨ ਤਬਦੀਲੀ ਸ਼ੁਰੂ ਹੋਈ ਸੀ ਉਹਦੇ ਵਿੱਚ ਕਾਟ ਵੀ ਆਈ ਹੈ ਤੇ ਦੋ ਲੋਕ ਸਾਰੇ ਆਮ ਕਹਿੰਦੇ ਸਨ ਹਾਂਜੀ ਮਾਰਦੇ ਆ ਉਹ ਆਵਾਜ਼ ਨਹੀਂ ਕੱਢਦੇ ਉਸੇ ਤਰ੍ਹਾਂ ਹੁਣ ਜੋ ਤੁਸੀਂ ਦੇਖ ਰਹੇ ਹੋ ਕਿ ਨਸ਼ੇ ਦੇ ਵਿੱਚ ਜਿਸ ਢੰਗ ਨਾਲ ਗਲਤਾਨ ਅਸੀਂ ਸਾਰੇ ਹਾਂ ਉਹਦੇ ਵਿੱਚ ਮੀਡੀਆ ਵੱਲੋਂ ਇਹ ਉੱਠਣੀ ਆਵਾਜ਼ ਤੇ ਉਹਦੇ ਵਿੱਚ ਸਭ ਤੋਂ ਅਹਿਮ ਗੱਲ ਜੋ ਤੁਸੀਂ ਅੱਜ ਕੀਤੀ ਵਾਕਈ ਦਿਲ ਟੁੰਬਨੀ ਸੀ ਕਿ ਅਸੀਂ ਜਿਹੜੇ ਮਰੀਜ਼ ਨੇ ਸਭ ਉਹਨਾਂ ਨੂੰ ਨਾ ਉਜਾਗਰ ਕਰਕੇ ਸਭ ਨੂੰ ਇੱਕ ਪੋਜ਼ਿਟਿਵ ਸੰਦੇਸ਼ ਦਈਏ ਕਿ ਆ ਜੋ ਛੱਡ ਚੁੱਕੇ ਨੇ ਉਹ ਦੇਖੋ ਸਮਾਜ ਚ ਇੱਕ ਬਣਾ ਚੁੱਕੇ ਨੇ ਥਾਂ ਉਹ ਵਾਕਈ ਤੁਹਾਨੂੰ ਮੈਂ ਦੱਸ ਦਿੰਦਾ ਨੀਲ ਪੱਥਰ ਸਾਬਤ ਹੋਦਾ ਹੈ ਉਹ ਗਵਰਨਰ ਜਿਹੜਾ ਪੰਜਾਬ ਦਾ ਇੱਕ ਕਹਿਣ ਵੀ ਮਸ਼ਾ ਬਹੁਤ ਜ਼ਿਆਦਾ ਹੈ ਤਾਂ ਕਿ ਆਪਣਾ ਮੈਸੇਜ ਅੱਗੇ ਤੱਕ ਮੈਂ ਕਹਿੰਦਾ ਦੇਖੋ ਜਿੱਥੇ ਫਾਈ ਲੈਵਲ ਦਾ ਪਤਾ ਜੇ ਬਾਰਡਰ ਤੇ ਜਾ ਕੇ ਉਹ ਤੋਰੇ ਕਰ ਰਿਹਾ ਦੇਖੋ ਦੇਖੋ ਉਹਨਾਂ ਨੇ ਇਹ ਜੋ ਤੋ ਤਿੰਨ ਗੱਲਾਂ ਮੈਂ ਫਿਰ ਜ਼ਿਕਰ ਕੀਤੀਆਂ ਸੀ ਉਹਨਾਂ ਨੇ ਇਸੇ ਤਰ੍ਹਾਂ ਹੀ ਕਿਹਾ ਸੀ ਕਿ ਪੁਲਿਸ ਪ੍ਰਸ਼ਾਸਨ ਤੇ ਪੋਲਿਟੀਕਲ ਜੋ ਨੈਕਸਸ ਹੈ ਜਦ ਤੱਕ ਉਹ ਟੁੱਟੇਗਾ ਨਹੀਂ ਹੋਏਗਾ ਨਹੀਂ ਤਾਂ ਮੈਂ ਉਹਨਾਂ ਨੇ ਹੀ ਕਿਹਾ ਸੀ ਕਿ ਉਹਨਾਂ ਸਭ ਉਂਗਲ ਜੋ ਇੱਕ ਸਾਢੇ ਵੱਲ ਚੁੱਕ ਰਿਹਾ ਬਾਕੀ ਦੇ ਚਾਰ ਤੁਹਾਡੇ ਵੱਲ ਨੇ ਕਿ ਤੁਸੀਂ ਕਹਿ ਰਹੇ ਹੋ ਬਿਊਰੋਕ੍ਰੈਟਿਕ ਨਾਲ ਨਾਲ ਇਨਵੋਲਡ ਹੈ ਤਾਂ ਤੁਹਾਡਾ ਹੀ ਅਦੀਨ ਆਂਦੇ ਤੇ ਤੇ ਦੂਸਰੀ ਗੱਲ ਅਹਿਮ ਕਿ ਉਹਨਾਂ ਨੇ ਕਿਹਾ ਕਾਡਰ ਕੋਲ ਰੋਲ ਮਾਡਲ ਹੈ ਸੋ ਮੈਨੂੰ ਲੱਗਦਾ ਕਿ ਇੱਕ ਇੱਕ ਪੰਜਾਬੀ ਆਪਣੇ ਆਪ ਵਿੱਚ ਰੋਲ ਮਾਡਲ ਹੈ ਪੰਜਾਬ ਨੂੰ ਰੋਲ ਮਾਡਲ ਦੀ ਲੋੜ ਨਹੀਂ ਇੱਕ ਸਮੁੱਚਾ ਪੰਜਾਬ ਇੱਕ ਰੋਲ ਮਾਡਲ ਹੈ ਤੇ ਜੇ ਲਈ ਤੁਸੀਂ ਤਾਂ ਰੇਗਿਸਤਾਨ ਚ ਸੁੱਖਦੇ ਹੋਗੇ ਨਾ ਇੱਕ ਕੱਲੇ ਪੰਜਾਬੀ ਨੂੰ ਉਹ ਉੱਥੇ ਵੀ ਹਰਾ-ਪਰਾ ਪੰਜਾਬ ਬਣਾ ਦੇਗਾ ਸਿਰਫ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਵੰਡੋ ਨਾ ਸਾਨੂੰ ਪੰਜਾਬੀਆਂ ਨੂੰ ਤੁਸੀਂ ਧਰਮ ਦੇ ਆਧਾਰ ਤੇ ਵੀ ਵੰਡੇ ਆ ਜਾਤ-ਪਾਤ ਦੇ ਆਧਾਰ ਤੇ ਵੀ ਵੰਡੇ ਸਿਰਫ ਪੋਲਿਟਿਕ ਨਹੀਂ ਵੰਡ ਦਿੱਤਾ ਸਿਰਫ ਇਹ ਵੰਡ-ਬੰਦ ਕਰਦੇ ਪੰਜਾਬ ਦੀ ਬਾਕੀ ਆਪੇ ਆ। ਤੇ ਜੇ ਉਹ ਨੈਕਸਸ ਤੋੜਨਾ ਪਹਿਲੀ ਗੱਲ ਤਾਂ ਅਹਿਮ ਗੱਲ ਦੂਜੀ ਕਿ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਫੜ ਕੇ ਤਾੜਨਾ ਕੋਈ ਸੋਲੂਸ਼ਨ ਨਹੀਂ ਹੈ ਉਹ ਤਾਂ ਬਿਮਾਰ ਨੇ ਤਾਂ ਮਤਲਬ ਇਹ ਕਿ ਤਾਂ ਜਿਹੜਾ ਵੇਚ ਰਿਹਾ ਉਹਨੂੰ ਫੜਨ ਦੀ ਲੋੜ ਤੇ ਸੋਲੂਸ਼ਨ ਹਰ ਇੱਕ ਘਰ ਤੋਂ ਸ਼ੁਰੂ ਹੋਣਾ ਹੈ ਜਦੋਂ ਹਰ ਘਰ ਆਪਣੀ ਜ਼ਿੰਮੇਵਾਰੀ ਲਏਗਾ ਕਿ ਮੈਂ ਆਪਣੇ ਘਰ ਵਿੱਚ ਦੇਖੋ ਨਾ ਉਹਨਾਂ ਹੀ ਘਰਾਂ ਵਿੱਚੋਂ ਧੀਟੀਆਂ ਤੇ ਬੇਟੇ ਟੌਪ ਤੇ ਨਾ ਸਿਰਫ ਖਿਡਾਰੀ ਬਣਦੇ ਨੇ ਟੌਪ ਤੇ ਤੁਸੀਂ ਦੇਖਦੇ ਹੋਗੇ ਸਾਇੰਟਿਸਟ ਵੀ ਬਣਦੇ ਨੇ ਟੌਪ ਤੇ ਬਿਜ਼ਨਸ ਵੂਮਨ ਸਾਰਾ ਕੁਝ ਬਣਦਾ ਹੈ ਦਾ ਮਤਲਬ ਹੈ ਕਿ ਕੁਝ ਉਹ ਕਾਰ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਛੜਪਰੇ ਨੇ ਉਹਨਾਂ ਨੂੰ ਜਗਾਉਣ ਦੀ ਲੋੜ ਹੈ ਕਿ ਤੁਸੀਂ ਆਪ ਰੋਲ ਮਾਡਲ ਕਰਦੇ ਵਿੱਚ ਬਣੋ ਤਾਂ ਕਿ ਤੁਸੀਂ ਆਪਣੇ ਬੱਚੇ ਨੂੰ ਜਿਵੇਂ ਦੱਸਿਆ ਕਿ ਸਪੋਰਟਸ ਦੇ ਵੱਲ ਤੋਰਨੀ ਪਰ ਉਹਨਾਂ ਸਾਰਿਆਂ ਚ ਸਭ ਤੋਂ ਇਹੋ ਹੈ ਕਿ ਆਪਣੀ ਜ਼ੁਬਾਨ ਤੋਂ ਕੁੱਟਣ ਵਾਲੇ ਕਦੇ ਵੀ ਆਪਣੇ ਉਸੂਬੇ ਨਾਲ ਟ੍ਰੇਨ ਨਹੀਂ ਕਰ ਸਕਦੇ ਸਾਡੇ ਬੱਚੇ ਪੰਜਾਬੀ ਜ਼ੁਬਾਨ ਤੋਂ ਕੁੱਟ ਚੁੱਕੇ ਨੇ ਸੱਭਿਆਚਾਰ ਤੋਂ ਕੁੱਟ ਚੁੱਕੇ ਨੇ ਭੱਜਣ ਨੂੰ ਕਾਲੇ ਵਿੱਚ ਜਦੋਂ ਪੰਜਾਬੀਆਂ ਦੇ ਮਨ ਵਿੱਚ ਆਪ ਨੂੰ ਧਰਤੀ ਵੀ ਪਿਆਰ ਸ਼ੁਰੂ ਹੋਏਗਾ ਆਪਣੇ ਇਤਿਹਾਸ ਵਿੱਚ ਰੋਲ ਮਾਡਲ ਲੱਭ ਲੈਣਗੇ ਤਬਦੀਲੀ ਉਸੇ ਪੱਲ ਸ਼ੁਰੂ ਹੋ ਜਾਏਗੀ ਕਿਉਂਕਿ ਉਹਨਾਂ ਇਸ ਪਾਸੇ ਵੱਲ ਨਹੀਂ ਜਾਣਗੇ ਤੇ ਪਟਿਆਲਾ ਨਾਬਾ ਪ੍ਰੈਸ ਕਲੱਬ ਨੇ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਵਧੀਆ ਇਹਦੇ ਵਿੱਚ ਇੱਕੋ ਮੰਚ ਤੇ ਸਾਰਿਆਂ ਨੂੰ ਇਕੱਠਾ ਕੀਤਾ ਗਿਆ ਤੇ ਆਪਣਾ ਸਾਰਿਆਂ ਦਾ ਏਮ ਉਹ ਵੀ ਇੱਥੇ ਆ ਕਿ ਨਸ਼ੇ ਤੇ ਢੱਲ ਪਾਉਣੀ ਤੇ ਜੇ ਆਪਾਂ ਇੱਕੋ ਮੰਚ ਤੇ ਇਕੱਠੇ ਹੋ ਕੇ ਇਸ ਉਪਰਾਲੇ ਦੇ ਪਿੱਛੇ ਆਪਾਂ ਮਿਹਨਤ ਕਰਾਂਗੇ ਤਾਂ ਜਰੂਰ ਆਪਾਂ ਨਸ਼ੇ ਤੇ ਢੱਲ ਪਾ ਸਕਾਂਗੇ ਕਿੰਨਾ ਲੱਗਦਾ ਵੀ ਜਿਹੜਾ ਕਿੰਨਾ ਫਤਵਾ ਹੋਊਗਾ ਜਿਵੇਂ ਆਪਾਂ ਸਕੂਲ ਨਾਲ ਲੈ ਕੇ ਗੇਅਰ ਕਰੀਏ ਬੱਚਿਆਂ ਦੀਆਂ ਹੋ ਰਿਆਂ ਅੱਗੇ ਵੀ ਇਹੋ ਜਿਹਾ ਗਾਰੰਟੀ ਤਾਂ ਦੇ ਨਹੀਂ ਸਕਦੇ ਮੈਨੂੰ ਲੱਗਦਾ ਜੀ ਇੱਥੇ ਥੱਲ ਜ਼ਰੂਰ ਪੈ ਸਕਦੀ ਆ ਜੇ ਪ੍ਰਸ਼ਾਸਨ ਦੇ ਨਾਲ ਨਾਲ ਆਮ ਪਬਲਿਕ ਜਾਂ ਆਪਣੇ ਸਕੂਲ ਦੇ ਬੱਚੇ ਕਾਲਜ ਦੇ ਬੱਚੇ ਸਾਡਾ ਸਾਥ ਦੇਣ ਤੇ ਇਸ ਬਿਮਾਰੀ ਤੇ ਵੀ ਆਪਾਂ ਜ਼ਰੂਰ ਥੱਲ ਪਾ ਸਕਦੇ ਆ ਜੀ ਮੈਂ ਹਮੇਸ਼ਾ ਹੀ ਜਦੋਂ ਕਿਤੇ ਪਿੰਡ ਦੇ ਵਿੱਚ ਵੀ ਜਾਂ ਕਿਤੇ ਵੀ ਸੈਮੀਨਾਰ ਕਰਨ ਜਾਂਦੀ ਆ ਤਾਂ ਉਹਨਾਂ ਨੂੰ ਕੋਈ ਗੱਲ ਕਹਿਣੀ ਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਆ ਮੈਨੂੰ ਤੁਸੀਂ ਪਰਸਨਲੀ ਮੇਰੇ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਦੱਸਣ ਦੀ ਵੀ ਲੋੜ ਨਹੀਂ ਵੀ ਮੈਂ ਕੌਣ ਬੋਲ ਰਿਹਾ ਹਾਂ ਬਸ ਸਾਨੂੰ ਦੱਸ ਦਿਨ ਕਿਹੜੇ ਪਿੰਡ ਤੇ ਕਿਹੜੇ ਮਹੱਲੇ ਚ ਕਿਹੜੀ ਜਗ੍ਹਾ ਤੇ ਜਿਹੜਾ ਫਲਾਣਾ ਬੰਦਾ ਜਿਹੜਾ ਇਸ ਕੰਮ ਦਾ ਧੰਦਾ ਕਰਦਾ ਅਸੀਂ ਉੱਥੇ ਜਰੂਰ ਤੁਹਾਨੂੰ ਕੰਟਰੋਲ ਕਰਾਂ ਨਾਬਾ ਵਿਆਸਤੀ ਪ੍ਰੈਸ ਕਲੱਬ ਨੂੰ ਜਿਹੜਾ ਨਕਤਾ ਗਿਆ ਬਹੁਤ ਵੱਡੀ ਗੱਲ ਹੈ ਤੇ ਜਿਹਦੇ ਵਿੱਚ ਪ੍ਰਸ਼ਾਸਨ ਵੀ ਬੁਲਾਇਆ ਗਿਆ ਇਹਨਾਂ ਨੇ ਤੇ ਬੜੇ ਵਧੀਆ ਡਾਕਟਰ ਸਮਰਤ ਪੌਰਨੇ ਸੁਝਾਵਤੇ ਨੇ ਉਹਦੇ ਹਰ ਇੱਕ ਸੁਝਾਅ ਦੇ ਨਾਲ ਮੈਂ ਸਹਿਮਤ ਹਾਂ ਉਹਨੇ ਜਿਹੜਾ ਨਿਚੋੜ ਦਿੱਤਾ ਹੈ ਕਿ ਸਿਸਟਮ ਦੇ ਵਿੱਚ ਇਹ ਨਸੇ ਨੇ ਇੱਕ ਸਿਸਟਮ ਦੀ ਦੇਣ ਉਹਦੇ ਵਿੱਚ ਸਾਰੇ ਸਮਨਾ ਸੋ ਜਿੰਨਾ ਚਿਰ ਸਾਰੇ ਰਲ ਕੇ ਇਸਪੋਰਟ ਨੂੰ ਜਦੋਂ ਵੱਡਣ ਦੀ ਕੋਸ਼ਿਸ਼ ਨਹੀਂ ਕਰਦੇ ਤਾਂ ਇਹ ਨਸਾਂ ਖੁੱਪ ਨਹੀਂ ਸਕਦੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਮਹਾਰਾਜਾ ਹੀਰਾ ਸਿੰਘ ਦੀ ਨਗਰੀ ਦੇ ਪ੍ਰੈਸ ਕਲੱਬ ਨਾਲ ਭਾਣੇ ਇੰਨੇ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਕੀਤਾ ਹੈ ਔਰ ਬਹੁਤ ਵਧੀਆ ਬੁਲਾ ਰਹੇ ਨੇ ਕੀਤਾ ਅਸੀਂ ਚਾਹੁੰਦੇ ਹਾਂ ਵੀ ਸਾਡੇ ਇਲਾਕੇ 'ਚ ਜਿਹੜਾ ਇਹ ਦਾਗ ਹੈ ਨਸ਼ਿਆਂ ਦਾ ਦਲਦਲੀ 'ਚ ਨੌਜਵਾਨ ਫਸੇ ਨੇ ਚੋਰੀਆਂ ਕਰਦੇ ਨੇ ਨਸ਼ਿਆਣੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪ੍ਰੈਸ ਕਲੱਬ ਨੇ ਉਪਰਾਲਾ ਕੀਤਾ ਹੈ ਲਾਗੂ ਹੋਣ ਅਫਸਰ ਸਾਹਿਬ ਨੂੰ ਵੀ ਬੇਨਤੀ ਹੈ ਐਮਐਲ ਨੂੰ ਬੇਨਤੀ ਹੈ ਕਿ ਜਿੰਨੇ ਵੀ ਬੰਦੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਲੋਕੀ ਨਸ਼ਾ ਕਰਦੇ ਉਹਨੂੰ ਤੁਰੰਤ ਰੋਕਿਆ ਜਾਵੇ ਤਾਂ ਜੋ ਕ੍ਰਾਈਮ ਵੀ ਘੱਲ ਕੋਵੇ ਪ੍ਰੈਸ ਕਲੱਬ ਦੇ ਅਸੀਂ ਸਾਰੇ ਜਿੰਨੇ ਵੀ ਸ਼ਹਿਰ ਵਾਲੇ ਧੰਨਵਾਦ ਕਰਦੇ ਆ ਪ੍ਰੈਸ ਕਲੱਬ ਦਾ ਵੀ ਐਡਾ ਵੱਡਾ ਉਪਰਾਲਾ ਜਿਹੜਾ ਕੀਤਾ ਇਹ ਮੈਂ ਸ਼ਾਇਦ ਪੰਜਾਬ 'ਚ ਪਹਿਲਾ ਨਾਭਾ ਸ਼ਹਿਰ ਹੈ ਜਿਨੇ ਐਡਾ ਵਧੀਆ ਉਪਰਾਲਾ ਪ੍ਰੈਸ ਕਲੱਬ ਨੇ ਕੀਤਾ ਪ੍ਰੈਸ ਕਲੱਬ ਦੇ ਅਸੀਂ ਬਹੁਤ ਧੰਨਵਾਦ ਕਰਦੇ ਆ। ਪ੍ਰੈਸ ਕਲੱਬ ਨਾਭਾ ਨੇ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਜਿਹੜਾ ਨਸ਼ਿਆਂ ਦੇ ਖਿਲਾਫ ਤੁਸੀਂ ਇੱਕ ਸੈਮੀਨਾਰ ਰਖਾ ਕੇ ਅੱਜ ਲੋਕਾਂ ਨੂੰ ਜਾਗਰੂਕ ਕੀਤਾ ਹੈ। ਮੈਂ ਪਹਿਲਾਂ ਵੀ ਕਹਿ ਰਿਹਾ ਸੀ ਚਾਰ ਪੀਸ ਬੜੀਆਂ ਇੰਪੋਰਟੈਂਟ ਹੈ। ਪ੍ਰੈਸ ਪਬਲਿਕ ਪੁਲਿਸ ਐਂਡ politicians ਜੇ ਚਾਰੇ ਥਾਂ ਲੈਂ ਕਿ ਨਸ਼ਾ ਕੋਈ ਚੀਜ਼ ਹੀ ਨਹੀਂ ਹੈ ਕਿ ਮੁਕਤ ਨਾ ਹੋ ਸਕੇ ਸਾਰੇ ਅਗਰ ਇਸ ਨੂੰ ਪ੍ਰਾਇਰੀਟੀ ਤੇ ਲੈ ਲਿਆ ਤਾਂ ਮੇਰਾ ਨਹੀਂ ਖਿਆਲ ਕਿ ਦੂਰ ਹੋਏਗਾ ਮੈਂ ਪ੍ਰੈਸ ਕਲੱਬ ਨੂੰ ਮੁਬਾਰਕਵਾਦ ਵੀ ਦੇਣਾ ਤੇ ਬੇਨਤੀ ਕਰਨਾ ਕਿ ਇਹਨੂੰ ਕੰਟੀਨਿਊ ਰੱਖੋ ਤੇ ਨਾਬੇ ਨੂੰ ਕਟੋ-ਕਟਾਪਾ ਨਸ਼ਾ ਮੁਕਤ ਕਰੇ ਅੱਜ ਜਦੋਂ ਪ੍ਰੈਸ ਕਲੱਬ ਨੇ ਪ੍ਰਾਨਾਂ ਕੀਤਾ ਹੈ ਇਹ ਇੱਕ ਬਹੁਤ ਹੀ ਵੱਡਾ ਇਤਿਹਾਸਿਕ ਫੈਸਲਾ ਹੈ ਇਹਦੇ ਸਮਾਜ ਜਿਹੜਾ ਸਮਾਜ ਹੈ ਉਹਨੂੰ ਬਹੁਤ ਚੰਗੀ ਸੰਦੇਸ਼ ਮਿਲੇਗਾ ਔਰ ਜਿਹੜਾ ਨਸ਼ਿਆਂ ਦਾ ਐਡਾ ਵੱਡਾ ਹੜਾ ਆਇਆ ਹੋਇਆ ਇੱਥੇ ਕੋਈ ਪੂਰਾ ਰੋਕ ਲੱਗੂਗੀ ਔਰ ਅਜ ਅਫਸਰ ਸਾਹਿਬਾਨ ਨੇ ਵੀ ਸਾਰਿਆਂ ਨੇ ਅਸੀਂ ਅੱਜ ਮਿਸਪਲ ਕਾਉਂਸਲਰ ਸਾਹਿਬਾਨ ਸਾਰੇ ਆਏ ਆ ਅਸੀਂ ਤਾਂ ਇੰਨਾ ਵਧੀਆ ਤਰੀਕੇ ਨਾਲ ਅੱਜ ਜਿਹੜਾ ਇਹ ਉਪਰਾਲਾ ਕੀਤਾ ਮੈਂ ਤਾਂ ਪਹਿਲਾਂ ਦੇਖਿਆ ਹੀ ਨਹੀਂ ਇਸ ਗੱਲ ਤੇ ਪ੍ਰੈਸ ਕਲੱਬ ਨੂੰ ਬਹੁਤ ਬਹੁਤ ਮੁਬਾਰਕ ਮੈਂਕਲਿਨ ਨੌਰਵੇ ਤੋਂ ਆਏ ਆ ਤੇ ਅੱਜ ਇੱਥੇ ਨਾਬਾ ਪ੍ਰੈਸ ਕਲੱਬ ਨੇ ਜਿਹੜਾ ਇਹ ਕੋਈ ਪ੍ਰੋਗਰਾਮ ਰਿਚਾਇਆ ਜਿਹੜਾ ਨਸ਼ਿਆਂ ਦੇ ਸੰਬੰਧੀ ਜਿਹੜਾ ਸੈਮੀਨਾਰ ਹੋਇਆ ਬਹੁਤ ਹੀ ਇੱਕ ਸੋਡਾ ਯੋਗ ਉਪਰਾਲਾ ਆ ਇਹ ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਹੈਗੇ ਇਹਨਾਂ ਨੇ ਪੂਰੀ ਤਰ੍ਹਾਂ ਘਾਰ ਘਾਰ ਦਿੱਤੇ ਹੈਗੇ ਬ੍ਰੇਕ ਘਰ ਦੇ ਵਿੱਚ ਜਿਹੜਾ ਕੋਈ ਨਾ ਇੱਕ ਇੱਕ ਨਾ ਇੱਕ ਬੰਦਾ ਕੋਈ ਨਾ ਕੋਈ ਨਾ ਜਿਹੜੇ ਪਿਛੇ ਵੀ ਕਿਸੇ ਦੇ ਛੋਟੇ ਤੇ ਛੋਟੇ ਵੱਡੇ ਵੱਡੇ ਨਥੇ ਤੋਂ ਦਰਾਸਤ ਆ। ਉਸ ਐਕਚੁਅਲੀ ਜਿਹੜਾ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਕਲੱਬ ਦਾ ਪਰ ਇਹਦੇ ਨਾਲ ਜਿਹੜਾ ਯੋਗਦਾਨ ਹੈ ਪ੍ਰਸ਼ਾਸਨ ਦੇ ਨਾਲ-ਨਾਲ ਜੋ ਨਸਿਆਂ ਤੋਂ ਜਿਹੜੇ ਗ੍ਰਸ ਬੰਦੇ ਆ ਜਾਂ ਉਹਨਾਂ ਦੇ ਪਰਿਵਾਰ ਨੇ ਆ ਉਹਨਾਂ ਦਾ ਵੱਡਾ ਯੋਗਦਾਨ ਹੋਣਾ ਚਾਹੀਦਾ ਹੈ ਤਾਂ ਕਿਤੇ ਜਾ ਕੇ ਉਹ 3 A ਜਿਹੜਾ ਹੈ ਕੋਡ ਹੈ ਇਹ ਤੋਂ ਖੜਾ ਸਿੱਟੂਗਾ ਤੇ ਜਿਹੜੀਆਂ ਫੈਮਲੀਆਂ ਨੇ ਉਹ ਉਹਨਾਂ ਦਾ ਵੱਡਾ ਯੋਗਦਾਨ ਚਾਹੀਦਾ ਹੈ। ਤੋ ਅਗਰ ਅਸੀਂ ਬਾਹਰ ਦੀ ਗੱਲ ਕਰੀਏ ਤੇ ਬਾਹਰ ਇਹ ਨਹੀਂ ਹੈ ਕਿ ਬਾਹਰ ਜਿਹੜਾ ਨਸ਼ਾ ਹੈ ਨਹੀਂ ਹੈ ਬਾਹਰ ਨਸ਼ਾ ਹੈ ਵੀ ਹੈ ਪਰ ਉਸ ਨੂੰ ਇਹਨੇ ਵੱਡੇ ਪੱਧਰ ਤੇ ਹਾਈਲਾਈਟ ਕਰਨ ਦੀ بجائے ਉਹਦਾ ਸੋਲੂਸ਼ਨ ਲੱਭਿਆ ਜਾਂਦਾ ਹੈ ਕਿ ਉਹਦਾ ਉਹਦਾ ਸੋਲੂਸ਼ਨ ਕੀਤਾ ਜਾਵੇ ਤਾਂ ਕਿ ਉਹਨੂੰ ਇੱਕ ਤਰ੍ਹਾਂ ਦਾ ਬੋਟ ਦਾ ਜਾਂ ਮੁੱਦਾ ਨਾ ਬਣਾਇਆ ਜਾਵੇ ਇਸ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ ਉਹਦਾ ਉਹਦਾ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦਾ ਬੜੇ ਵੱਡੇ ਵੱਡੇ ਜਿਹੜੇ ਉੱਥੇ 올ਡ এজ ਹੋਮ ਨੇਗੇ ਉੱਥੇ ਜਿਹੜੇ ਬਜ਼ੁਰਗ ਨੇ ਜੋ ਜੋ ਬਹੁਤ ਸਾਲਾਂ ਤੋਂ ਨਸ਼ਿਆਂ ਨਾਲ ਗ੍ਰਸਤ ਨੇ ਉਹ ਉੱਥੇ ਰਹਿੰਦੇ ਨੇ ਉਹਨਾਂ ਦੀ ਬੜੀ ਵਧੀਆ ਟੇਕ ਕੇਅਰ ਕੀਤੀ ਜਾਂਦੀ ਹੈਗੀ ਔਰ ਜਿਸ ਤਰ੍ਹਾਂ ਤੁਸੀਂ ਸੈਮੀਨਾਰ ਦੇ ਵਿੱਚ ਵੀ ਗੱਲ ਕਰ ਰਹੇ ਸੀਗੇ ਲੈਕਚਰ ਦੇ ਵਿੱਚ ਕਹਿ ਰਹੇ ਸੀ ਕਿ ਵੀ ਇੱਥੇ ਜਿਹੜੀ ਸਾਡਾ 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 ਸਮਾਜ ਹੈ ਨਾ ਉਹ ਨਸ਼ੇ ਤੋਂ ਜਿਹੜੇ ਲੋਕ ਗ੍ਰਸਤ ਹੁੰਦੇ ਆਗੇ ਆਪਾਂ ਦੇਖਦੇ ਆਂਗੇ ਕੋਈ ਕੋਈ ਸ਼ਰਾਬੀ ਆ ਕੋਈ ਵੀ ਆਕਰ ਉਹ ਕਿਤੇ ਡਿੱਗਿਆ ਹੋਇਆ ਆ ਜਾਂ ਕੋਈ ਉਹ ਨਸ਼ਾ ਕਰ ਰਿਹਾ ਸੀ ਨਾ ਉਹ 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 ਵੀਡੀਓ ਬਣਾ ਕੇ ਆਸੀਂ ਵਾਇਰਲ ਕਰ ਦਿਆ ਸਪੋਲ ਖੜੇ ਉਹਨੂੰ ਦੇਖੀ ਜਾਂਦੇ ਆ ਇਵਨ ਕਿਉਂ ਚੱਕਣ ਦੀ بجائے ਜਾਂਦੀ ਹੈ ਹੈਲਪ ਕਰਨ ਦੀ بجائے ਅਸੀਂ ਉਹਦਾ ਫਨ ਕਰ ਰਹੇ ਆ ਹਨਾ ਉਹ ਸਾਡਾ ਸਮਾਜ ਬਹੁਤ ਜ਼ਰੂਰੀ ਹੈ ਕਿ ਸਾਡਾ ਸਮਾਜ ਜਿਹੜਾ ਹੈਗਾ ਇਸਰ੍ਹਾਂ ਦੀ ਚੀਜ਼ਾਂ ਦੀ ਹੈਲਪ ਕਰੇ ਸਾਡੀਆਂ ਫੈਮਲੀਆਂ ਸਾਡਾ ਆਮਸ ਜਿਹੜੇ ਹੈਲਪ ਕਰੇ ਤਾਂ ਹੀ ਅਸੀਂ ਮਤਲਬ ਕੋਈ ਇਨਕੋਰਪੋਰੇਟ ਸਭਾ ਜਿਹੜਾ ਸੁਧਾਰਾ ਹੋ ਸਕਦਾ ਹੈ